ਹਰ ਦੁਸ਼ਮਣ ਦਾ ਟੀਚਾ ਸੀ ਇਹ, ਸਿੱਖ ਨੇ ਕੋਈ ਦਿੱਤੇ। ਸਮੇਂ ਸਮੇਂ ਦੇ ਜ਼ਾਲਮ ਲੋਕਾਂ ਨੇ ਸਿੱਖ ਬੜੇ ਹੀ ਵੱਡੇ ਟੁੱਕੇ, ਉਹ ਮੁਕਾਨ ਵਾਲੇ ਖੁਦ ਮੁੱਕ ਗਏ, ਪਰ ਨਹੀਂ ਉਹ ਸਿੱਖ ਮੁੱਕੇ।
ਬੋਲੇ ਸੋ ਨਿਹਾਲ।
ਉਹ ਵੀ badal ਤੇਰਾ ਮੂੰਹ ਕਾਲਾ, ਉਹ ਸਾਨੂੰ singh shaheed ਲੋਕੀ ਕਹਿਣਗੇ ਓਏ, ਅਸੀਂ ਆਪਣੇ ਜਿਸਮ ਤੇ ਖੇਡਦੇ ਨਾ, ਝੰਡੇ ਪੰਥ ਦੇ ਝੂਲਦੇ ਰਹਿਣਗੇ।
ਉਹ sant jarnail singh ji khalsa bhindranwale, ਜਿਨ੍ਹਾਂ ਨੇ ਸੁੱਤੀ ਕੌਮ ਜਗਾਈ। ਉਹ ਪਹਿਲਾ ਮਾਰਿਆ ਪਚਨਾ ਦੇ ਕਾਰੀਆ, ਫਿਰ ਇੰਦਰਾ ਬਾਹਮਣੀ ਕੱਢੀ ਚੜਾਈ। ਉਹ ਕੀ ਆਇਆ ਨੇਵਰ ਮੈਲੀਆ, ਹੁਣ ਤੇਰੀ ਵਾਰੀ ਆਈ।
ਮੋਹਨ singh ਵੀ ਥੋੜੇ ਖੜਕੇ ਨੇ।
ਉਹ ਡਰਦੇ ਹੁੰਦੇ ਸੀ ਉਹ ਪੰਜਾਬ ਆਉਣ ਵੇਲੇ, ਉਹ ਡਰਦੇ ਹੁੰਦੇ ਸੀ ਜੋ ਪੰਜਾਬ ਆਉਣ ਵੇਲੇ, ਹੁਣ ਕਬਜ਼ਾ ਪੰਜਾਬ ਤੇ ਕਰੀ ਜਾਂਦੇ। ਉਹ ਰੋਕਣਾ ਸੀ ਬਾਜਾ ਵਾਲੇ ਤੇਰੇ singh ਸੂਰਮਿਆਂ ਨੇ, ਇਹ ਤਾਂ ਆਪਸ ਵਿੱਚ ਹੀ ਲੜੀ ਜਾਂਦੇ। ਉਹ ਕੋਈ bjp ਤੇ ਕੋਈ ਕਾਂਗਰਸੀ, ਉਹ ਕਿਸੇ ਉੱਤੇ badal ਦਾ ਭੂਤ ਸਵਾਰ ਹੋਇਆ। ਉਹ ਬਾਜਾ ਵਾਲਿਆ ਭੇਜ bhindranwale ਨੂੰ ਮੁੜ ਕੇ, ਕੌਮ ਤੇਰੀ ਦਾ ਮੰਦੜਾ ਹਾਲ ਹੋਇਆ।
ਬੋਲੇ ਸਿਮਰਨ।
ਉਹ singh, ਇਹ ਪ੍ਰਕਾਸ਼ singh ਨਹੀਂ, ਇਹ ਪ੍ਰਕਾਸ਼ ਚੰਦ badal ਏ। ਇਹ ਸੁਖਬੀਰ singh ਨਹੀਂ, ਇਹ ਸੁਖਬੀਰ ਚੰਦ badal ਏ।
ਬੋਲੇ
ਸੋਨਿਹਾ।
ਇਹ ਬੇਬੀ ਨਹੀਂ, ਇਹ ਬੇਬੀ ਕੁੱਤਾ ਏ।
ਇਹ ਆਸ਼ੂ ਦਾ ਹੀ ਭਈਆ, ਇਹ ਕੁੱਤਾ ਮਾਂ ਦਾ ਦੱਲਾ ashutosh ਸੜ ਗਿਆ।
ਉਹ ਸਾਈਕਲ ਝੂਟਦੇ ਬਾਟੇ ਭਰੂਟਦੇ ਨਾਲੇ ਖਾਂਦੇ ਨਾਲੇ
ਆਂਦੇ ਨਾਲੇ ਘੂਰਦੇ।
ਗੱਜੇ ਲੰਡੀ ਲੁੰਡੀ ਭੱਜੇ।
ਤਖਤਾ ਬਦਲ ਲਿਆ, ਤਾਜ ਬਦਲ ਲਿਆ, badal.
ਉਹ ਆਇਆ ਤੇ ਪਿੱਛੇ ਹੀ ਆਏ ਆ।
ਵਿੱਚ ਹੀ ਨਾ ਡਿੱਗ ਜੀ ਪੈਣ। ਵਾਰਸ ਲੱਤਾ ਸਰਦਾਰ ਦਾ ਔਰ ਕੱਟ ਦਾ ਦਿੱਲੀ ਕੰਮ ਸੀ, ਮਾਰ ਚੁੱਕਿਆ ਹਿੰਦ ਸਰਕਾਰ ਦਾ।
ਬੋਲੇ ਸੋਨਿਹਾ। ਓਏ ਹਰਮੰਦਰ ਸਾਹਿਬ ਤੇ ਜਦ ਤੋਪਾਂ ਚੱਲੀਆਂ, ਸਿੰਘਾਂ ਨੇ ਡਾਹ ਕੇ ਛਾਤੀਆਂ ਝੱਲੀਆਂ। ਉਹ ਜ਼ਾਲਮ ਦੇ ਹਰ ਜ਼ੁਲਮ ਦਾ ਦਿੱਤਾ ਮੂੰਹ ਤੋੜ ਕੇ ਜਵਾਬ ਸਿੰਘਾ। ਉਹ ਜ਼ਾਲਮ ਦੇ ਹਰ ਜ਼ੁਲਮ ਦਾ ਦਿੱਤਾ ਮੂੰਹ ਤੋੜ ਕੇ ਜਵਾਬ ਸਿੰਘਾ।
ਚੱਲ ਸੀਜਾ ਪੜ। ਐਲਾ ਸੀਸਾ ਸੀਸਾ ਕੱਢ ਕੇ ਪੜਦਾ, ਏਦਾਂ ਹੀ ਪੜਦਾ।
ਉਹ ਦਿੱਲੀ ਦੇ ਵਿੱਚ ਬਿੱਲੀ ਮਾਰ ਕੇ ਦਿੱਤਾ ਕਰਜ਼ਾ ਕੌਮ ਤੋਂ ਲਾਹ ਸਿੰਘਾ।
ਐਲਾ ਐਲਾ ਐਲਾ।
ਉਹ ਦਿੱਲੀ ਦੇ ਵਿੱਚ ਬਿੱਲੀ ਮਾਰ ਕੇ ਦਿੱਤਾ ਕਰਜ਼ਾ ਕੌਮ ਤੋਂ ਲਾਹ ਸਿੰਘਾ।
ਚੱਲ ਅੱਗੇ ਹੋ।
ਉਹ ਕੌਮ ਦੇ ਲਈ ਚੜ੍ਹ ਕੇ ਫਾਂਸੀ ਲਿਆ, ਸ਼ਹੀਦਾਂ ਵਿੱਚ ਨਾਮ ਲਿਖਾ ਸਿੰਘਾ। ਅੱਜ ਉੱਥੇ ਝੂਲਦਿਆਂ ਨਿਸ਼ਾਨ ਸਾਹਿਬ ਹਰ ਸਾਲ ਮੇਲੇ ਲੱਗਦੇ ਨੇ। ਉਹ ਸਿੰਘਾ ਕਰੋ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਲਿਆ ਪੰਥ ਨੂੰ ਬਚਾ ਸਿੰਘਾ।
ਬੋਲੇ ਸੋਨਿਹਾ।
ਉਹ ਤਨਾ ਸਾਡੇ ਨਸੀਬਾਂ ਵੀ ਜਿੱਤ ਹੁੰਦੀ, ਉਹ ਕਦੇ ਕਿਸੇ ਨਾ ਦਿੱਤੀ ਹਾਰ ਸਾਨੂੰ, ਸਿਰ ਤਲੀ ਤੇ ਰੱਖ ਕੇ ਤੁਰੇ ਜਾਈਏ, ਦੁਨੀਆ ਆਖਦੀ ਏ ਸਦਾ ਸਰਦਾਰ ਸਾਨੂੰ।
ਹਾਂ। ਬਹੁਤ ਆਇਆ। ਓਏ ਹੈਲੋ।
ਉਹ ਧੰਨ ਧੰਨ baba ਦੀਪ singh ਜਿਹੜੇ ਘੋੜੇ ਚੜਿਆ, ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜਾ ਲੋਹੇ ਚੜਿਆ, ਉਹ ਦੋ ਧਾਰੀ ਖੰਡਾ ਉਸਨੇ ਸੱਜੇ ਹੱਥ ਵਿੱਚ ਵੜਿਆ, ਕਹਿੰਦਾ ਕਰ ਦੂੰ ਇੱਕ ਤੇ ਸੌ ਜਿਹੜਾ ਮੂਹਰੇ ਅੜਿਆ। ਉਹ ਧੰਨ ਧੰਨ baba ਦੀਪ singh ਮੇਰਾ ਸੀਸ ਤੋਂ ਲੜਿਆ।
ਜਿੰਨੇ ਸਿੰਘਾਂ
ਹੋਰ ਰੱਖ ਰਕਾਬੇ ਪੈਰੇ singh ਘੋੜੇ ਚੜਿਆ।
ਅੱਛਾ।
ਹੋਰ ਰੱਖ ਰਕਾਬੇ ਪੈਰੇ singh ਘੋੜੇ ਚੜਿਆ। ਉਹ ਸਿਰ ਤੋਂ ਪੈਰਾਂ ਟੀਕੇ ਵਿੱਚ ਲੋਹੇ ਮੜਿਆ। ਓ ਤੈਨੂੰ ਕਰ ਕਰ ਮਿਹਰਦਾ ਉਸਤਾਦਾ ਘਰਿਆ। ਉਸ ਹੱਥ ਗੁਲਾਬੀ ਤੋਂ ਧਾਰੀ ਖੰਡਾ ਫੜਿਆ। ਓਏ ਉਹਨੂੰ ਪਾਣ ਚੜੀ ਆ ਜ਼ਹਿਰ ਦੀ, ਰੱਤ ਮੰਗੇ ਸੜਿਆ। ਇੱਕ ਤੋਂ ਦੋ ਕਰ ਦੂ ਜਿਹੜਾ ਨਿਹੰਗ singh ਦੇ ਅੱਗੇ ਅੜਿਆ।
ਓਏ ਅਸੀਂ ਵਾਰਿਸ ਆ ਧੰਨ ਧੰਨ ਬਾਬਾ ਦੀਪ singh ਜੀ ਦੇ। ਉਹ ਛੋਟੇ ਵੀਰ ਅਜੀਤ ਜੁਝਾਰ ਦੇ ਹਾਂ। ਉਹ ਧਰਮ ਯੁੱਧ ਰਹਿੰਦਾ ਇਸ ਤਰ੍ਹਾਂ ਚਾਹ ਸਾਨੂੰ।
ਅੱਛਾ।
ਉਹ ਵੈਰੀ ਲੰਗਰ ਚ ਜਾ ਕੇ ਹੀ ਮਾਰਦੇ ਹਾਂ।
ਬੋਲੇ।
Khalsa ਜੀ ਇੱਕ ਮਿੰਟ, ਇੱਕ ਮਿੰਟ Khalsa ਜੀ, ਇੱਕ ਮਿੰਟ।
ਚੱਲ।
ਆਪਾਂ ਨੂੰ
ਉਹ ਚਾਰ ਵਾਰੇ ਦਸ਼ਮੇਸ਼ ਪਿਤਾ ਨੇ, ਓਏ ਅੱਜ ਜੀਵਤ ਕਈ ਹਜ਼ਾਰ ਨੇ।
ਬੱਲੇ।
ਓਏ ਕਾਰਗਲ ਵਿੱਚ ਜੇ ਡਾਢੀ ਛਾਤੀ, ਓਏ ਅਸੀਂ ਬਣ ਜਾਈਏ ਦੀਵਾਰ।
ਅੱਛਾ।
ਓ ਗੁਰਬਾਣੀ ਦੇ ਲੜ ਲੱਗੇ ਆ, ਬਾਬੇ nanak ਦੇ ਪੈਰੋਕਾਰ।
ਅੱਛਾ। ਅੱਛਾ।
ਹਾਂ ਬਈ ਹਾਂ, ਕਿਸੇ ਨੂੰ ਸ਼ੱਕ।
ਕਿਸੇ ਨੂੰ ਸ਼ੱਕ ਹੈ ਅਸੀਂ ਸਰਦਾਰ ਹਾਂ।
ਇੱਕ ਮਿੰਟ ਵੀਰ ਜੀ, ਇੱਕ ਮਿੰਟ, ਇੱਕ ਮਿੰਟ। ਜੈਕਾਰਿਆਂ ਦੇ ਨਾਲ ਨਾ ਇੱਕ ਗੱਲ ਦਾ ਹੋਰ ਵਿਚਾਰ ਕਰਨਾ ਚਾਹੀਦਾ ਆਪਾਂ ਨੂੰ ਕਿ ਥੋੜੀ ਵਿਚਾਰ ਦੀ ਹੈ ਜੀ ਆਪਾਂ ਨੂੰ ਪ੍ਰੋਬਲਮ।